ਸੁਖਬੀਰ ਬਾਦਲ ਤੇ ਜਥੇਦਾਰਾਂ ਦਾ ਫੈਸਲਾ। ਸੁਖਬੀਰ ਬਾਦਲ ਨੂੰ ਲੈ ਕੇ ਜਥੇਦਾਰ ਸਹਿਬਾਨਾਂ ਦੀ ਮੀਟਿੰਗ ਛੇਤੀ ਹੋਣ ਜਾ ਰਹੀ ਹੈ। ਮੀਟਿੰਗ ਕੀ ਸੱਦ ਲਈ ਗਈ ਹੈ? ਆਖਿਰਕਾਰ ਕੀ ਬਿਨਾਂ ਬਾਦਲਾਂ ਤੋਂ ਅਕਾਲੀ ਦਲ ਚੱਲੇਗਾ ਹੁਣ? ਇਸ ਬਾਰੇ ਫੈਸਲੇ ਹੋਣੇ ਤੈਅ ਹੋ ਚੁੱਕੇ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅਕਾਲੀ ਦਲ ਅਤੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਥੇਦਾਰ ਕੀ ਫੈਸਲਾ ਕਰਦੇ ਆ, ਇਹ ਸਭ ਤੋਂ ਵੱਡੀ ਗੱਲ ਹੈ। ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਵੀ ਇਹ ਗੱਲ ਮੰਨਦੇ ਆ ਕਿ ਜਥੇਦਾਰ ਸਾਹਿਬਾਨ ਜੋ ਫੈਸਲਾ ਲੈਣਗੇ, ਉਸੇ ਫੈਸਲੇ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਣੀ ਹੈ। ਹੁਣ ਚਰਚਾ ਜੋ ਚੱਲੀ ਹੈ, ਜੋ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਚਰਚਾ ਚੱਲੀ ਹੈ, ਜੋ ਸੂਤਰ ਦੱਸ ਰਹੇ ਆ, ਉਹ ਇਹ ਹੈ ਕਿ ਜਥੇਦਾਰ ਸਾਹਿਬਾਨ ਮੀਟਿੰਗ ਸੱਦ ਲਈ ਗਈ ਹੈ। ਛੇਤੀ ਛੇਤੀ ਹੀ ਮੀਟਿੰਗ ਜਿਹੜੀ ਆ ਉਹ ਨਿਬੇੜ ਦਿੱਤੀ ਜਾਣੀ ਹੈ ਤੇ ਹੁਣ ਕੋਈ ਬਹੁਤਾ ਰੋਲਾ ਰੱਪਾ ਵੀ ਨਹੀਂ ਪਾਇਆ ਜਾਣਾ ਕਿ ਸਿੱਖ ਸੰਸਥਾਵਾਂ ਦੀ ਮੀਟਿੰਗ ਕੀਤੀ ਜਾਵੇ, ਸਿੱਖ ਸੰਸਥਾਵਾਂ ਦੀ ਮੀਟਿੰਗ ਨੂੰ ਲੈ ਕੇ ਜਿਹੜਾ ਹੋਰ ਬੁੱਧੀਜੀਵੀਆਂ ਨੂੰ ਸੁਣਿਆ ਜਾਵੇ, ਤਾਂ ਉਹ ਵਾਲੀ ਚਰਚਾ ਵੀ ਖਤਮ ਹੁੰਦੀ ਹੈ ਤੇ ਹੁਣ ਸਿੱਧੀ ਜਿਹੜੀ ਮੀਟਿੰਗ ਹੋਣੀ ਹੈ ਤੇ ਛੇਤੀ ਹੀ ਜਿਹੜਾ ਫੈਸਲਾ ਉਹ ਹੋਣਾ। ਇਸ ਗੱਲ ਦੀ ਗਵਾਹੀ ਜਥੇਦਾਰ ਗਿਆਨੀ ਰਘਬੀਰ ਸਿੰਘ ਭਰ ਚੁੱਕੇ ਆ। ਸਵਾਲ ਇਹ ਹੈ ਕਿ ਹੁਣ ਫੈਸਲਾ ਕੀ ਹੋ ਸਕਦਾ? ਸਭ ਤੋਂ ਵੱਡਾ ਜਿਹੜਾ ਮਸਲਾ ਉਹ ਇਹ ਹੈ, ਜਥੇਦਾਰ ਸਾਹਿਬਾਨਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਅਪੀਲ ਵੀ ਕੀਤੀ ਹੈ ਕਿ ਛੇਤੀ ਫੈਸਲਾ ਲਿਆ ਜਾਵੇ, ਛੇਤੀ ਤਨਖਾਹ ਲਾਈ ਜਾਵੇ। ਤੇ ਚਰਚਾ ਜਿਹੜੀ ਚੱਲ ਰਹੀ ਹੈ ਉਹ ਇਹ ਹੈ ਕਿ ਸ਼ਾਇਦ ਅਕਾਲੀ ਦਲ ਤੋਂ ਬਾਦਲ ਪਰਿਵਾਰ ਮਾਈਨਸ ਕਰ ਦਿੱਤਾ ਜਾਵੇ, ਸੁਖਬੀਰ ਸਿੰਘ ਬਾਦਲ ਮਾਈਨਸ ਹੋ ਜਾਣ ਜਾਂ ਫਿਰ ਉਹਨਾਂ ਨੂੰ ਮਿਨੀਮਾਈਜ਼ ਕਰ ਦਿੱਤਾ ਜਾਵੇ, ਉਹਨਾਂ ਦੀਆਂ ਜਿਹੜੀਆਂ ਸ਼ਕਤੀਆਂ ਨੇ ਪ੍ਰਧਾਨਗੀ ਤੋਂ ਲਾਂਭੇ ਹੋਣ ਵਾਲੀਆਂ, ਨਵਾਂ ਪ੍ਰਧਾਨ ਲਾਉਣ ਵਾਲੀਆਂ, ਕੋਈ ਸਾਂਝਾ ਹੱਲ ਲੱਭਣ ਵਾਲੀਆਂ ਤੇ ਸਾਰੇ ਜਿਹੜੇ ਧੜੇ ਨੇ ਅਕਾਲੀ ਦਲ ਦੇ ਉਹਨਾਂ ਨੂੰ ਇਕੱਠੇ ਕਰਨ ਵਾਲੀਆਂ, ਇਹ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ। ਸੁਖਬੀਰ ਸਿੰਘ ਬਾਦਲ ਨੂੰ ਜੇਕਰ ਮਾਈਨਸ ਕੀਤਾ ਜਾਂਦਾ ਤਾਂ ਕੀ ਅਕਾਲੀ ਦਲ ਦਾ ਉਹ ਆਗੂ ਜਿਹੜੇ ਉਹ ਲਾਈਨ ਦੇ ਆਗੂ ਨੇ, ਜਿਹੜੇ ਸੁਖਬੀਰ ਸਿੰਘ ਬਾਦਲ ਤੋਂ ਪ੍ਰਭਾਵਿਤ ਹੋ ਕੇ ਆਏ, ਉਹ ਲੈ ਕੇ ਆਏ, ਕਿ ਉਹ ਅਕਾਲੀ ਦਲ ਦੇ ਨਾਲ ਖੜੇ ਰਹਿਣਗੇ? ਜਿਸ ਤਰ੍ਹਾਂ ਨਾਲ ਐਨ ਕੇ ਸ਼ਰਮਾ ਦਾ ਅਸਤੀਫਾ ਆਇਆ ਤੇ ਉਸ ਤੋਂ ਬਾਅਦ ਅਨਿਲ ਜੋਸ਼ੀ ਦਾ ਅਸਤੀਫਾ ਆਇਆ। ਅਕਾਲੀ ਦਲ ਦੇ ਇਸ ਸਮੇਂ ਜੇਕਰ ਹਿੰਦੂ ਆਗੂਆਂ ਦੀ ਗੱਲ ਕਰੀਏ ਤਾਂ ਉਹਦੇ ਵਿੱਚੋਂ ਐਨ ਕੇ ਸ਼ਰਮਾ ਤੇ ਜੋਸ਼ੀ ਦੋਵੇਂ ਬ੍ਰਾਹਮਣ ਆਗੂ ਨੇ ਤੇ ਵੱਡੇ ਆਗੂ ਨੇ ਇਸ ਸਮੇਂ, ਤੇ ਇਹਨਾਂ ਦਾ ਇਸ ਤਰ੍ਹਾਂ ਨਾਲ ਰਿਐਕਟ ਕਰਨਾ ਆਪਣੇ ਆਪ ਦੇ ਵਿੱਚ ਹੀ ਕਾਫੀਆਂ ਗੱਲਾਂ ਨੂੰ ਜਿਹੜਾ ਕਾਫੀ ਕੁਝ ਨੂੰ ਸਪਸ਼ਟ ਕਰ ਦਿੰਦਾ ਹੈ ਕਿ ਕਿਸ ਤਰ੍ਹਾਂ ਦੀ ਸੋਚ ਤੇ ਬਿਰਤੀ ਰੱਖੀ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਨੂੰ ਮਾਈਨਸ ਕਰਨ ਦੇ ਮਾਮਲੇ 'ਚ। ਹੁਣ ਚਰਚਾ ਜੋ ਚੱਲੀ ਉਹ ਇਹ ਹੈ ਕਿ ਫੈਸਲਾ ਜਿਹੜਾ ਉਹ ਸਰਬਸੰਮਤੀ ਨਾਲ ਹੋਵੇਗਾ ਤੇ ਉਸ ਫੈਸਲੇ ਦੇ ਵਿੱਚ ਮਾਈਨਸ ਜਾਂ ਮਿਨੀਮਾਈਜ਼ ਕੀਤਾ ਜਾ ਸਕਦਾ ਹੈ ਸੁਖਬੀਰ ਸਿੰਘ ਬਾਦਲ ਨੂੰ, ਸਾਰੇ ਜਿਹੜਾ ਸਿਨੈਰੀਓ ਬਣ ਰਿਹਾ ਉਹਦੇ ਅੰਦਰ।
ਵੱਡਾ ਸਵਾਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਕੀ ਇਸ ਚੀਜ਼ ਨੂੰ ਝੱਲ ਪਾਉਣਗੇ? ਕੀ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਇਸ ਚੀਜ਼ ਨੂੰ, ਜਾਂ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਅਕਾਲੀ ਦਲ ਦਾ ਇਸ ਚੀਜ਼ ਨੂੰ ਝੱਲ ਪਾਏਗਾ? ਫਿਲਹਾਲ ਸ਼ੁਰੂਆਤੀ ਦੌਰ ਦੇ ਵਿੱਚ ਇਹ ਲੱਗਦਾ ਕਿ ਇਸ ਤਰ੍ਹਾਂ ਨਹੀਂ ਹੋਏਗਾ, ਕਿਉਂਕਿ ਜਿਸ ਤਰ੍ਹਾਂ ਨਾਲ ਪੰਥਕ ਸਿਆਸਤ ਜਿਸ ਮੋੜ ਤੇ ਆ ਕੇ ਖੜ੍ਹ ਚੁੱਕੀ ਹੈ, ਉਸ ਮੋੜ ਦੇ ਉੱਤੋਂ ਹੁਣ ਬਹੁਤ ਚੀਜ਼ਾਂ ਨਵੇਂ ਸਿਰਿਓਂ ਤੈਅ ਹੋਣੀਆਂ ਨੇ ਤੇ ਉਹਨਾਂ ਤੈਅ ਕਰਨ ਦੇ ਲਈ ਸੁਖਬੀਰ ਸਿੰਘ ਬਾਦਲ ਦੀ ਕੁਰਬਾਨੀ ਜਿਹੜੀ ਆ ਉਹ ਇੰਝ ਲੱਗਦਾ ਕਿ ਉਹ ਅਹਿਮ ਹੋ ਚੁੱਕੀ ਹੈ। ਜੇ ਸੁਖਬੀਰ ਸਿੰਘ ਬਾਦਲ ਆਪਣੀ ਕੁਰਬਾਨੀ ਨਹੀਂ ਦਿੰਦੇ ਤਾਂ ਅਕਾਲੀ ਦਲ ਨਵੇਂ ਸਿਰਿਓਂ ਮੁੜ ਸੁਰਜੀਤ ਹੋਣਾ ਬਹੁਤ ਮੁਸ਼ਕਲ ਹੈ, ਜੇਕਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਧੜਾ ਇਸੇ ਗੱਲ ਤੇ ਅੜਿਆ ਰਹਿੰਦਾ ਹੈ। ਕੀ ਸਵਾਲ ਤਾਂ ਇਹ ਵੀ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਅਕਾਲੀ ਦਲ ਨਹੀਂ ਚੱਲ ਸਕਦਾ? ਇਹਦਾ ਸਵਾਲ ਦਾ ਜਵਾਬ ਜਿਹੜਾ ਹੈ ਤੁਸੀਂ ਆਪ ਸੋਚੋ ਕਿ ਕੀ ਨਹੀਂ ਚੱਲ ਸਕਦਾ? ਇਸ ਤਰ੍ਹਾਂ ਤਾਂ ਹੈ ਨਹੀਂ। ਜਿਸ ਪ੍ਰਕਾਰ ਭਗਵੰਤ ਮਾਨ ਤੋਂ ਗਾਲਾਂ ਗੂਲਾਂ ਖਾ ਕੇ, ਸਾਰਾ ਕੁਝ ਕਰਕੇ ਭਗਵੰਤ ਮਾਨ ਲਗਭਗ 2012 ਤੋਂ ਜਿਸ ਸਮੇਂ ਤੋਂ ਮਨਪ੍ਰੀਤ ਸਿੰਘ ਬਾਦਲ ਨਾਲ ਚੱਲੇ, ਉਹ ਸਾਰਾ ਕੁਝ ਜਿਹੜਾ ਉਹ ਅੰਤਤਾ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਪਰਿਵਾਰ ਨੂੰ ਗਾਲਾਂ ਕੱਢਦੇ ਰਹੇ ਤੇ ਅਕਾਲੀ ਦਲ ਨੂੰ ਭੰਡਦੇ ਰਹੇ। ਹੁਣ ਜਿਮਨੀ ਚੋਣਾਂ 'ਚ ਅਕਾਲੀ ਦਲ ਨੇ ਜਿਸ ਪ੍ਰਕਾਰ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ 'ਚ ਵੋਟ ਸ਼ਿਫਟ ਕਰਾਈ ਆਪਣੀ, ਉਹ ਆਪਣੇ ਆਪ ਦੇ ਵਿੱਚ ਇੱਕ ਚੀਜ਼ ਹੈ ਕਿ ਸਿਆਸਤ ਦੇ ਵਿੱਚ ਕੋਈ ਦੁਸ਼ਮਣ ਕੋਈ ਮਿੱਤਰ ਜਿਹੜਾ ਉਹ ਪਰਮਾਨੈਂਟ ਨਹੀਂ ਹੁੰਦਾ। ਚਰਚਾਵਾਂ ਤਾਂ ਕਈ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਭਗਵੰਤ ਮਾਨ ਦੇ ਨਾਲ ਡੀਲ ਡਨ ਹੈ, ਉਹਦੇ ਬਾਰੇ ਹਜੇ ਚੀਜ਼ਾਂ ਉਸ ਪ੍ਰਕਾਰ ਨਹੀਂ ਆ ਰਹੀਆਂ ਨਿਕਲ ਕੇ। ਪਰ ਸਵਾਲ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਲਗਾਤਾਰ ਦਬਾਅ ਬਣਾਏ ਜਾਣ ਦੇ ਬਾਵਜੂਦ, ਨਵੇਂ ਸਿਰਿਓਂ ਜਿਹੜੀਆਂ ਚੀਜ਼ਾਂ ਨੂੰ ਚਲਾਉਣ ਦੇ ਬਾਵਜੂਦ ਵੀ ਹਾਲੇ ਤੱਕ ਸੁਖਬੀਰ ਸਿੰਘ ਬਾਦਲ ਦੀ ਮੁਕਤੀ ਵਾਲਾ ਰਾਹ ਜਿਹੜਾ ਉਹਨਾਂ ਨੂੰ ਨਹੀਂ ਲੱਭ ਰਿਹਾ। ਜਥੇਦਾਰਾਂ ਦੀ ਮੀਟਿੰਗ ਕਿੱਦਣ ਹੁੰਦੀ ਹੈ, ਇਹ ਇੱਕ ਵੱਡਾ ਪ੍ਰਸ਼ਨ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਧੀ ਦਾ ਵਿਆਹ ਆ ਤੇ ਉਸ ਤੋਂ ਪਹਿਲਾਂ ਪਹਿਲਾਂ ਮੈਨੂੰ ਲੱਗਦਾ ਹੈ ਕਿ ਇਹ ਨਿਬੇੜ ਲਿਆ ਜਾਣਾ। ਛੇਤੀ ਹੀ ਫੈਸਲਾ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਮਾਮਲੇ 'ਚ ਉਹ ਆ ਸਕਦਾ। ਤੇ ਚਰਚਾ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਮਾਈਨਸ ਹੋਣਗੇ ਅਕਾਲੀ ਦਲ ਦੇ ਵਿੱਚੋਂ, ਜਾਂ ਉਹਨਾਂ ਦਾ ਰੋਲ ਮਾਈਨਸ ਕਰ ਦਿੱਤਾ ਜਾਊਗਾ, ਉਹ ਪ੍ਰਧਾਨ ਨਹੀਂ ਰਹਿਣਗੇ। ਇਸ ਤਰ੍ਹਾਂ ਦਾ ਫੈਸਲਾ ਜਿਹੜਾ ਉਹ ਆ ਸਕਦਾ ਹੈ।